ਹਾਂ ਨਾ ਆਪਣਾ ਤਾਂ ਕੀ ਹੋਇਆ ਜੀ ਮੈਂ ਪਿੰਡ ਵਾਸੀ ਘਮਟਾਲੇ ਦਾ ਰਹਿਣ ਵਾਲਾ ਮੇਰਾ ਇਹ ਭਤੀਜਾ ਜੀ ਤੇ ਸਕੂਲੋਂ ਇੱਕ ਤੀਵਾਂ ਸਾਢੇ ਕਿ ਤਿੰਨ ਵਾਰੀ ਛੁੱਟੀ ਹੋਈ ਤੇ ਵੈਨ ਤੋਂ ਆਇਆ ਜੀ ਵੈਨ ਵੈਨ ਇਹਦਾ ਸਕੂਲ ਹੈ 스타ਵਰਡ ਉਹਦੇ ਮਹਾਰਾਜ ਦੇ ਸਕਾਉਟ ਦੇ ਹਸਪੀਟਲ ਤੇ ਲੱਗੇ ਤੇ ਜਦੋਂ ਇਹ ਸਕੂਲੋਂ ਆਇਆ ਜੀ ਤੇ ਇਹਦੇ ਨਾਲ ਬੱਸ ਤੋਂ ਉਤਰਿਆ ਤੇ ਡਰਾਈਵਰ ਦੀ ਤੇ ਜਿਹੜੇ ਹੈਲਪਰ ਦੀ ਅੰਗੇਲੀ ਕਰਕੇ ਬੱਚੇ ਦੇ ਸੱਟ ਲਾਈਏ ਇਹਨਾਂ ਨੇ ਵੇਖਿਆ ਬੱਚਾ ਉੱਤਰ ਗਿਆ ਜਾਂ ਬੱਚਾ ਮੁੜ ਗਿਆ ਬੱਚੇ ਨੂੰ ਤੁਹਾਨੂੰ ਕੰਡੀਸ਼ਨ ਤਾਂ ਦਿਖਾਉਣ ਨੇ ਬੱਚੇ ਕੰਡੀਸ਼ਨ ਦੇ ਸਾਹਬਾਣਾ ਵਾਹਿਗੁਰੂ ਨੇ ਕਿਰਪਾਈ ਕੀਤੀ ਆ ਪਰ ਇਹਨਾਂ ਦੀ ਇੰਨੀ ਅਨਗੇਲੀ ਕਰਕੇ ਵੀ ਸਾਨੂੰ ਦੂਸਰੀ ਗੱਲ ਇਹਨਾਂ ਦੇ ਸਾਡੇ ਘਰ ਤੋਂ ਇਹਨੂੰ ਕਿਲਾ ਡੇਢ ਕਿਲਾ ਹਟਵਾ ਲਾਇਆ ਗਿਆ ਜੀ ਜਦੋਂ پیسے ਪੇ ਕਰਨੇ ਸਾਰੇ ਤੁਹਾਡੇ ਪਾਸੇ ਸੇਵਾ ਦੋ ਲੇਕਿਨ ਹੈਲਪਰ ਦੇ ਹੁੰਦੇ ਆ ਡਰਾਈਵਰ ਦੇ ਹੁੰਦੇ ਆ ਵੀ ਸਾਨੂੰ ਇਹ ਸਾਨੂੰ ਇਹ ਤੁਸੀਂ ਤਕਲੀਫ ਦਾ ਸਾਹਮਣਾ ਕਰਨਾ ਪਿਆ ਜਿਹੜੀ ਬੱਸ ਇਹ ਪ੍ਰਾਈਵੇਟ ਸਕੂਲ ਦੀ ਹੈ ਇਹ ਸਕੂਲ ਦੀ ਬੱਸ ਹੈ ਜੀ ਸਕੂਲ ਦੀ ਬੱਸ ਹੈ ਕਿੰਨੀ ਦਿਨ ਤੋਂ ਪਰੇਸ਼ਾਨੀ ਆ ਰਹੀ ਹੈ ਪਰੇਸ਼ਾਨੀ ਤੇ ਤੁਸੀਂ ਲਾੜੋ ਆਏ ਦਿਨ ਕੋਈ ਨਾ ਕੋਈ ਡਰਾਈਵਰ ਬਦਲਦੇ ਆ ਜੀ ਕਦੀ ਕੋਝੀ ਹੋ ਗਿਆ ਕਦੀ ਕੋਝੀ ਹੋ ਗਿਆ ਵੀ ਰੈਗੂਲਰ ਹੈ ਕਈ ਕੰਪਲੇਨਾਂ ਵੀ ਕਰੀ ਦਿਆਂ ਕਿਦਾਂ ਵੀ ਰੈਕਲ ਬਚਾ ਰਿਹਾ ਦੱਸੋ ਵੀ ਕੌਣ ਕਿਦਾਂ ਪਰ ਇਹਨਾਂ ਦੀ ਕੋਈ ਅੰਗੇਲੀ ਹੈ ਜੀ ਵੀ ਜਿਹਨੂੰ ਕੱਲ ਖਾਲ ਕਰੀ ਅੱਜ ਇਹਨ ਕਿੰਨੀ ਕਿੰਨੀ ਦੂਰ ਬਚਾ ਗੀ ਨਾ ਬੱਚਾ ਡੇਡ ਡੇਡ ਕਿਲੇ ਨੂੰ ਡੇਡ ਦੋ ਕਿਲੇ ਹਟਵੇਂ ਬੱਚੇ ਨੂੰ ਲਾਇਆ ਗਿਆ ਜੀ ਕੋਈ ਘਰ ਜਿਲੇ ਥੱਲੇ ਆ ਗਏ ਬਨੀਦਰ ਕੇ ਸੜਦਾ ਗਿਆ ਕੇ ਸੜਦਾ ਬਿਲਕੁਲ ਕਿਹਾ ਤੁਹਾਨੂੰ ਕੱਪੜੇ ਦਿਖਾ ਦਨੇ ਕਟੂ ਘੱਟ ਵੀ ਤੁਸੀਂ 2 ਫੁੱਟੇ ਬੱਚੇ ਨੂੰ ਕਿੱਡੀ ਸਿਆ ਗਿਆ ਜੀ 2 ਬਟਿਆਂ ਕਿੱਡੀ ਸਿਆ ਗਿਆ 2 ਫੁੱਟੇ ਹੁਣ ਡਾਕਟਰ ਕੀ ਕਹਿੰਦੇ ਡਾਕਟਰ ਆਪਣੇ ਡਾ ਟੀ.ਐਮ. ਚਾ ਕੇ ਬੱਚੇ ਦਾ ਫ੍ਰੈਕਚਰ ਹੈਗਾ ਜੀ ਕਾਫੀ ਕੰਡੀਸ਼ਨ ਤੁਸੀਂ ਦੇਖ ਲਓ ਬੱਚੇ ਦੀ ਬਾਕੀ ਜਿਹੜੇ ਰੌਡ ਵਗੈਰਾ ਇਹਦੇ ਜੋ ਸਾਜੀ ਵਾਰ ਬੱਚੇ ਦੀ ਹੁੰਨੀ ਆ ਬਾਕੀ ਜੋ ਵੀ ਤੁਹਾਨੂੰ ਬਾਕੀ ਤੁਸੀਂ ਆ ਵੇ ਲੋ ਬੱਚੇ ਦੀ ਸਹੀ ਦੱਸ ਤੇ ਆਪਣਾ ਕਿੰਨੇ ਵਜੇ ਦਾ ਵਾਕਿਆ ਤੇ ਸਕੂਲ ਦੇ ਸਟਾਫ ਨੇ ਕਿੰਨੇ ਵਜੇ ਅਪਰੋਚ ਕੀਤਾ ਇਹ ਸਾਇ ਕਮ ਸੇਮ 3 ਸਵਾ 3 ਦਾ ਵਾਕਿਆ ਜੀ ਤੇ ਸਕੂਲ ਦੇ ਜ ਪੁਲਿਸ ਕੰਪਲੇਨਟ ਕੀਤੀ ਪੁਲਿਸ ਕੰਪਲੇਨਟਾਂ ਜੀ ਹੋਈ ਹੈ ਜੀ ਹਸਪੀਟਲ ਨੂੰ ਵੀ ਹੋਈ ਹੈ ਜੀ ਕਿਉਂਕਿ ਮੰਗ ਇਹ ਕਰਦੇ ਮੰਗੇ ਕਰਦੇ ਵੀ ਆ ਹੀ ਦੇਣੇ ਘਟਨਾ ਹੁੰਦੀਆਂ ਵੀ ਘਟਨਾ ਦੇ ਰੁਕਿਆ ਦੇ ਸਕੂਲ ਦੀਆਂ ਪ੍ਰਸ਼ਾਸਨ ਦੀਆਂ ਵੀ ਨਾਲ ਜਿਵੇਂ ਬਾਰੇ ਨਾਲ ਸਕੂਲ ਦੇ ਸਟਾਫ ਦੀਆਂ ਵੀ ਬੰਦੀਆਂ ਬੱਸ ਕੰਡਕਟਰ ਨਸ਼ੇ ਦੇ ਹਾਲਤਾਂ ਵਿੱਚ ਖਾਰ ਪੀ ਲਿਆ ਤੇ ਤੋਰ ਪਿਆ ਕਾਲੀਆਂ ਪਈਆਂ ਨੇ ਵੀ ਦਰ ਨੂੰ ਭਜਾ ਲੋ ਦਰ ਨੂੰ ਭਜਾ ਲੋ ਇਹਨਾਂ ਕਿਹੜੇ ਟਾਈਮ ਚੁੱਕੜੀਆਂ ਜੀ ਕਿਸੇ ਦੇ ਪਰ ਕਿਸੇ ਦੇ ਬੱਚੇ ਦੀ ਜਿੰਦਗੀਆਂ ਖਰਵਾਲ ਕਰਦੇ ਆ ਇਹ ਸਾਰਾ ਸਾਰ ਖਤਮ ਹੋਣਾ ਚਾਹੀਦਾ ਆ ਹੀ ਦੇਣੇ ਵਾਕਏ ਸੁਣਨ ਨੂੰ ਮਿਲਦੇ ਆ ਕਦੀ ਨਸ਼ਾਈ ਡਰਾਈਵਰ ਨੇ ਉੱਥੇ ਮਲਟਾਤੀ ਕਦੀ ਆ ਪੁਲਿਸ ਪ੍ਰਸ਼ਾਸਨ ਨੂੰ ਵੀ ਆਇਆ ਪਰਚ ਪ੍ਰਸ਼ਾਸਨ ਵਾਲੇ ਆ ਰਹੇ ਆ ਜੀ ਬਸ ਉਹ ਵੀ ਆਪਣੀ ਕਾਰਵਾਈ ਬੰਦੀ ਕਾਰਵਾਈ ਕਰ ਰਹੇ ਆ ਵੀ ਆ ਰਹੀ ਹੈ ਉਹ ਤੁਹਾਨੂੰ ਆਪਾਂ ਜੋ ਵੀ ਤੁਹਾਨੂੰ ਹਨੇ ਸੀ ਸੀਸੀਟੀਵੀ ਕਨਵਾ ਕੇ ਤੁਹਾਨੂੰ ਬ ਦੇ ਦਿੰਦੇ ਆ ਜੀ ਕੀ ਮੰਗ ਕਰਦੇ ਤੁਸੀਂ ਮੰਗ ਇਹ ਕਰਦੇ ਵੀ ਨਾ ਸਖਤ ਸਖਤ ਕਾਰਵਾਈ ਹੋਵੇ ਵੀ ਜਿਹੜੇ ਆਉਣ ਵਾਲੀਆਂ ਘਨੇਵਾ ਜਿਹੜੀਆਂ ਘਟਨਾਵਾਂ ਵੇ ਰੁਕਿਆ ਜਾਵੇ ਜਿਹੜੇ ਨਾਲ ਖਾ ਪੀ ਕੇ ਚੜ ਜਾਂਦੇ ਆ ਵੀ ਜਿੰਨਾਂ ਨੂੰ ਪਤਾ ਹੀ ਨਹੀਂ ਵੀ ਕਿ ਬੱਚੇ ਨੂੰ ਕਿੱਥੇ ਤਾਰਨਾ ਕਿਦੋਂ ਖੜਨਾ ਕੀ ਹਿਸਾਬ ਕੀ ਕਿਤਾਬ ਨਹੀਂ ਹੈਗੀ ਬੱਚੇ ਦੀ ਉਮਰ ਕਿਹੋ ਜੀ 7-8 ਸਾਲ ਹੈ ਜੀ 10 ਸਾਲ 10 ਸਾਲ ਹੈ ਕੋ ਸਪੋਰਟਸ ਤੇ ਜਾਣਾ ਕੋ ਬੰਦੇ ਕਾਰਵਾਈ ਹੁੰਦੇ ਆ ਕਿਤੇ ਫੌਰਨ ਜਾਣਾ ਸਪੋਰਟਸ ਤੇ ਜਾਣਾ ਦੇ ਜਦੋਂ ਬੱਚਾ ਕੋਈ ਫੈਕਚਰ ਕਰਨਗੇ ਤੇ ਆਪਾਂ ਇਹਨੂੰ ਕਿੱਦਾਂ ਗਾਂ ਦਾ ਸੋਚ ਸਕਦੇ ਆ ਮੰਗੇ ਇਹੋ ਕਰਦੇ ਆ ਵੀ ਇਹਨਾਂ ਸਖਤ ਸਾਰਾ ਕਾਰਵਾਈ ਹੋਵੇ ਜੀ ਸਕੂਲ ਦੇ ਮੈਂਬਰੀ ਸਾਇਆ 8 ਵਜੇ ਆ ਰਿਹਾ ਜੀ ਮੈ ਟੀਚਰ ਆਏ ਇਹਨਾਂ ਦੇ ਉਹਨਾਂ ਨੂੰ ਕੀ ਸੁਵਿਸ਼ਣ ਦਿੱਤਾ ਉਹਨੇ ਗਾਲੋ ਵੈਸੇ ਵੀ ਜਿਹਨੂੰ ਕਹਿੰਨੇ ਆ ਵੀ ਹਾਂ ਜੀ ਇੱਥੇ ਲੈ ਜਾਓ ਆ ਕਰ ਦੇਵੇ ਵੀ ਕੋਈ ਪ੍ਰੋਪਰ ਕੋਈ ਵੇ ਦਾ ਕੋਈ ਜ਼ਿੰਮੇਵਾਰੀ ਕੋਈ ਨਹੀਂ ਆਪਣਾ ਜੋ ਵੀ ਸਾਡੇ ਕੋਲ ਬੰਦ ਹੋਏ ਸ਼ੁਰੂ ਕਰ ਪਈ ਗੱਤ ਉਹ ਆਪਣੀ ਕੋਸ਼ਿਸ਼ ਤੇ ਜੁਰ ਕਰਾਂਗੇ ਲੋਈ ਪ੍ਰਿੰਸੀਪਲ ਮੈਡਮ ਨਾ ਹਾਜ਼ਰੀ ਨਹੀਂ ਹੋਈ ਸੀ ਕੋਈ ਨਹੀਂ ਹਾਂ ਜੀ ਭਾਜੀ ਕੀ ਨਾ ਤੁਹਾਡੇ ਜੱਜ ਕੀ ਹੋਇਆ ਤੁਹਾਡੇ ਬੱਚੇ ਨਾਲ ਕੀ ਲੱਗਦਾ ਬੱਚਾ ਮੇਰਾ ਨਾਮ ਸੁਰਜੀਤ ਸਿੰਘ ਆ ਪਿੰਡ ਗਮਟਾਲੇ ਦਾ ਮੈਂ ਰਹਿਣ ਵਾਲਾ ਤੇ ਸਾਡਾ ਬੱਚਾ ਸਕੂਲੇ ਗਿਆ ਸੀ ਇਹ ਸਾਡੇ ਤਿੰਨ ਦਿਨਾਂ ਦੀ ਛੁੱਟੀ ਹੋਈ ਹੈ ਸਕੂਲ ਨੂੰ ਆਇਆ ਤੇ ਵੈਨ ਵਾਲੇ ਨੇ ਉਤਾਰਿਆ ਬੱਚੇ ਨੂੰ ਉਹਨੇ ਇਹ ਨਹੀਂ ਵੇਖਿਆ ਬੱਚਾ ਉਤਰ ਗਿਆ ਜਾਂ ਨਹੀਂ ਉਤਰ ਗਿਆ ਉਹਨੇ ਵੈਨ ਤੋੜ ਲਈ ਆ ਤੇ ਬੱਚਾ ਜਿਹੜਾ ਉਹ ਥੱਲੇ ਆ ਗਿਆ ਗੱਡੀ ਦੇ ਨਾਲ ਕਿਸੇ ਟਿਆ ਗਿਆ ਕਿ ਪਿੱਛੋਂ ਮੁੰਡਾ ਇੱਕ ਭਜਾਇਆ ਉਹਨੇ ਆ ਕੇ ਪਿੱਛੋਂ ਵੈਨ ਖੜਕਾਈ ਆ ਉਹ ਬੈਣ ਖਲੋਤੀ ਤੇ ਪਿਛੋਂ ਨੇ ਮੁੰਡੇ ਨਾਲੇ ਮੁੰਡੇ ਨੂੰ ਕੱਢਿਆ ਛੱਲੇੋਂ ਬਾਹਰ ਤੇ ਕੀ ਹੁਣ ਮੰੰਗੀ ਕਰਦੇ ਤੇ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਦਿਖਾਏ ਆਹੀਂ ਉਹ ਹੁਣ ਆਪਣੀ ਮੰੰਦੀ ਕਾਰਵਾਈ ਕਰੂ ਆਉਣਗੇ ਫੇਰ ਆਕੇ ਦੱਸਣਗੇ ਇੰਨੀ ਵੀ ਲਾਤ ਬਾਈ ਸਕੂਲ ਦੀ ਸਕੂਲ ਦੇ ਡਰਾਈਵਰਾਂ ਦੀ ਜਿਆਦਾ ਲਾਪਰਵਾਹੀ ਆ ਇੱਕ ਸਕੂਲ ਦੇ ਵੀ ਜਿਆਦਾ ਲਾਪਰਵਾਹੀ ਆ ਕਿ ਡਰਾਈਵਰ ਜਿਹੜੇ ਉਹ ਗੱਡੀਆਂ ਬਹੁਤ ਤੇਜ਼ ਭਜਾਉਂਦੇ ਆ ਕਿਤੇ ਕੁਛ ਨਹੀਂ ਵੇਂਦੇ ਭਜਾਈ ਆਉਂਦੇ ਬਸ ਤੇ ਸਾਡੇ ਘਰ ਦਾ ਡਿਸਟੈਂਸ ਜਿੱਥੇ ਬੱਚੇ ਨੂੰ ਧਾਰਨਦੇ ਉਹ ਤੋਂ ਦੋ ਕਿਲੇ ਦਾ ਹਟਵਾਂ ਡਿਸਟੈਂਸ ਆ ਦੋਗੇ ਲਹਿਟਵਾ ਤੇ ਇਹਨਾਂ ਦੀ ਰਿਸਪਾਂਸਿਬਿਲਟੀ ਬੰਦੀ ਹੈ ਵੀ ਬੱਚੇ ਨੂੰ ਘਰ ਤਾਰ ਕੇ ਜਾਣ ਇਹ ਜਿਹੜੇ ਜਿਹੜੇ ਮੇਡ ਆ ਉਹ ਹਾਲੇਪਰ ਕਦੇ ਨਹੀਂ ਰਖੇ ਡਰਾਈਵਰ ਕਦੇ ਨਹੀਂ ਆ ਘਰ ਨੂੰ ਬੱਚੇ ਨੂੰ ਘਰ ਤਾਰ ਕੇ ਜਾਣ ਹੁਣ ਆਵਾਜੇ ਕਿੰਨੀ ਆ ਸੀਸੀਟੀਵੀ ਦੇ ਵਿੱਚ ਉਹ ਖਾਈ ਦਿੱਤਾ ਵੀ ਇਹ ਜੇ ਬੈਣ ਦਿਓ ਤੋਰੀ ਉਹਨੇ ਮਚਾ ਨਾਲ ਸੀਟ ਹੈ ਗਿਆ ਵਾ ਤੇ ਪਿਛੇ ਕੋ ਮੁੰਡਾ ਭਜਾਇਆ ਉਹਨੇ ਵੇਖਿਆ ਤੇ ਭਜਾ ਗਿਆ ਮਿੰਟੋ ਮਿੰਟੀ ਉਹਨੇ ਜਾ ਕੇ ਤੇ ਬੱਸ ਨੂੰ ਫਿਰ ਹੱਥ ਮਾਰਿਆ ਤੇ ਬੱਸ ਖਲੋਤੀ ਤੇ ਉਹਨੇ ਸਾਰੇ ਮੁੰਡੇ ਨੂੰ ਕੱਢਿਆ ਵਾ ਮੰਗ ਕਰਦੇ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਆ ਸਕੂਲ ਵਾਲੇ ਆਏ ਸੀ ਉਹ ਕਹਿੰਦੇ ਵੀ ਰੋਨੇ ਆ ਹੀ ਐਡਵਾਈਸ ਦੇ ਗਏ। ਉਹਨਾਂ ਗਾੜੀ ਵੇਖੋ ਇਹਨਾਂ ਦਾ। ਮੇਰਾ ਪੁੱਤ ਰਾਜੋ ਕੀ ਹੋਇਆ ਜੀ? ਇਹਨੂੰ ਅੱਜ ਬਸ ਤੋਂ ਜਦੋਂ ਨੇ ਤਾਰਿਆ ਪਾਸੇ ਨੇ ਹੋੜੀ ਕਰਕੇ ਤਾਰਤਾ ਇਹਨੂੰ। ਉਹਨੇ ਇਹ ਨਹੀਂ ਵੇਖਿਆ ਵੀ ਬੱਚਾ ਉਤਰ ਗਿਆ ਕਿ ਨਹੀਂ ਉਤਰਿਆ। ਮੈਂ ਤਾਂ ਇਹੋ ਹੀ ਕਹਿੰਨੀ ਵੀ ਇਹ ਹੁਣ ਇਹਨਾਂ ਨੂੰ ਜਿੱਤਰਾ ਵੀ ਇਹਨਾਂ ਤੇ ਸਜ਼ਾ ਦੇਣੀ ਚਾਹੀਦੀ ਆ। ਕਿੰਨੀ ਕੋਈ ਪਰੇਸ਼ਾਨੀ ਦਾ ਮੂੰਹ ਨਹੀਂ ਬੱਸ ਏ ਬੱਸ ਦੀ ਮੈਨੂੰ ਬੜੀ ਪਰੇਸ਼ਾਨੀ ਮੈਂ ਤਾਂ ਕੋਈ ਬੜਾ ਕਰਦਿਆ ਤੂੰ ਕਹੀ ਨਹੀਂ ਪੀਂਦੇ ਤੂੰ ਬੱਸ ਇਹਨਾਂ ਨੂੰ ਬੰਦ ਕਰ ਦੋ ਸਕੂਲ ਹੀ ਬੰਦ ਕਰ ਦੋ ਇਹਨਾਂ ਦਾ ਹੋਰ ਕਿਤੇ ਮੇਰੇ ਬੱਚੇ ਪੈ ਜਾਣ ਉਹ ਬੜੀ ਲਾਪਰਵਾਹੀ ਕਰਨੀ ਮੈਂ ਕਿਵੇਂ ਰੱਖਣ ਮੈਂ ਬੋਲਦੀ ਇਹਨਾਂ ਦੇ ਨਾਲ ਵੀ ਇਹਨਾਂ ਨੂੰ ਕਹੀ ਨਹੀਂ ਪੀ ਤੂੰ ਤੇਨੂੰ ਕਾਦੀ ਕਾਲੀ ਪਈ ਹੁੰਦੀ ਆ ਵੀ ਤੂੰ ਬੱਚੇ ਨੂੰ ਤਾਰ ਦਿੰਦਾ ਹਲਪਤ ਵੀ ਗਾ ਵਿੱਚ ਇਹ ਹੁੰਦੀ ਆ ਵੀ ਚਲ ਕਦੀ ਆ ਗਈ ਕਦੀ ਨਾ ਆ ਗਈ ਵੀ ਜ਼ਿੰਮੇਵਾਰੀ ਨਹੀਂ ਕੋਈ ਹੈਗੀ ਜੋ ਜ਼ਿੰਮੇਵਾਰੀ ਨਹੀਂ ਰਹਿੰਦੀ ਲਾਪਰਵਾਹੀ ਬਹੁਤ ਜ਼ਿਆਦੀ ਆ ਤੇ ਅੱਜ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਮੈਂ ਅੱਜ ਆਪਣੀ ਲੜਕੀ ਨੂੰ ਗਈ ਹਾਂ ਤੇ ਜਦੋਂ ਪਤਾ ਲੱਗਾ ਵੀ ਸੱਟ ਲੱਗ ਗਈ ਬਹੁਤ ਜਿਆਦੀ ਤੁਹਾਨੂੰ ਪਤਾ ਵੀ ਫਿਰ ਬਹੁਤ ਜਿਆਦੀ ਪਰੇਸ਼ਾਨੀ ਆ ਗਈ ਵੀ ਮੈਂ ਤੇ ਕਹਿ ਨਹੀਂ ਸਕਦੀ ਵੀ ਮੈਨੂੰ ਜਿੰਨੀ ਪਰੇਸ਼ਾਨੀ ਆ ਗਈ ਹੁਣ ਕੀ ਮੰਗ ਕਰਦੇ ਹੋ ਮੈਂ ਇਹੋ ਕਹਿੰਨੇ ਬੇਨਾ ਦੇ ਸਕੂਲ ਆ ਇਹਨੂੰ ਕਰਨਾ ਚਾਹੀਦਾ ਜੋ ਵੀ ਇਹਨਾਂ ਦੇ ਕਾਰਵਾਈ ਕਰੋ ਤੁਸੀਂ ਜੋ ਕਰਨੀ ਹੈ ਇਹਨਾਂ ਦੀ ਹਾਂਜੀ ਬੇਟਾ ਕੀ ਹੋਇਆ ਜੀ ਤੁਹਾਡੇ ਨਾਲ ਮੇਰਾ ਨਾਮ ਆਪਣਾ ਨਾਮ ਦੱਸ ਕੇ ਮੇਰਾ ਨਾਮ ਜ਼ੈਹਰਾ ਜੋ ਮੈਂ ਸਟਾਰਵਰਟਸ ਵਰਲਡ ਸਕੂਲ ਪੜਦਾ ਇੱਕ ਅੱਜ ਮੈਨੂੰ ਕੀ ਕਹਿੰਦੇ ਵੀ ਐਂ ਥੱਲੇ ਦੇਤਾ ਮੇਰੇ ਸ਼ੂਰ ਕਰੋ ਜੀ ਪੈਰ ਸਿਰ ਨਹੀਂ ਆ ਮੈਂ ਮੈਂ ਪਹਿਲਾਂ ਕਿਹਾ ਕਿ ਮੈਨੂੰ ਕਰ ਕਰਦੇ ਅੱਗੇ ਧਾਰਿਆ ਕਰੂ ਵਾਹ ਰਾਜ ਕੁੱਤੇ ਹੁੰਦੇ ਆ ਤੂੰ ਤਹੀ ਇੰਨਾ ਸਕੂਲ ਤੋਂ ਸਕੇ ਆ ਹੁੰਦੇ ਬੈਗ ਵੀ ਪਾਰਾ ਹੁੰਦਾ ਸਾਡਾ ਤਾਂ ਵੀ ਨਹੀਂ ਧਾਰਦੇ ਅਜੀ ਤੇ ਕੀ ਕਹਿੰਦੇ ਡਰਾਈਵਰ ਵੀ ਵਧੀਆ ਨਹੀਂ ਰੋਜ਼ ਤੇ ਡਰਾਈਵਰ ਬਦਲ ਦਿੰਦੇ ਆ ਕਈ ਵਾਰੀ ਕੀ ਕਹਿੰਦੇ ਰੋਜ਼ ਡਰਾਈਵਰ ਹਾਈਵੇ ਤੇ ਛਾੜ ਦਿੰਦਾ ਅਸੀਂ ਖੁਦ ਥੱਲੇ ਕਰਾਉਨੇ ਆ ਤੇ ਕਿੰਨੀ ਕੋਈ ਪਰੇਸ਼ਾਨੀ ਹੁੰਦੀ ਬੱਸ ਸਕੂਲ ਵੱਲੋਂ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ ਕੀ ਕਹਿੰਦੇ ਰੋਡ ਡਰਾਈਵਰ ਬਦਲ ਜਾਂਦਾ ਮੈਂ ਅੱਗੇ ਕਹਿਤਾ ਮੈਨੂੰ ਵੈਂਡ ਮੈਂ ਮੈਂ ਕਿਹਾ ਕਿ ਮੈਨੂੰ ਅੰਦਰ ਮੈਂ ਘਰ ਦੇ ਅੱਗੇ ਤਾਰ ਦੋ ਉਹਨਾਂ ਨੇ ਤਾਰਿਆ ਨਹੀਂ ਮੈਂ ਕਿਹਾ ਜੇ ਫਿਰ ਮੈਂ ਇੱਥੇ ਉਤਰ ਦੇਣਾ ਉਤਰ ਜਾਣਾ ਤੇ ਮੈਂ ਅਜੇ ਮੈਨੂੰ ਤਾਰੀ ਹੀ ਆ ਤੇ ਉਸੇ ਵੇਲੇ ਵੈਂਚ ਲਾ ਦਿੱਤੇ ਮੇਰੇ ਫੇਸ਼ੂ ਗੇ ਦੋ ਪੈਰ ਆਏ ਥੱਲੇ ਫਿਰ ਨਹੀਂ ਆ ਸਾਡ ਕਿੰਨੀ ਕੁ ਲੱਗਦੀ ਹੈ ਸਾਡ ਮੇਰੇ ਇੱਥੇ ਹੱਡੀ ਤੇ ਫ੍ਰੈਕਚਰ ਹੋਇਆ ਮੇਰੇ ਇੱਥੇ ਚੀਰੇ ਪਏ ਆ ਪੂਰੇ ਪੀੜ ਵੀ ਪੜੀ ਹੁੰਦੀ ਹੈ ਜੇ ਮੈਂ ਭੈਣ ਕੋਲ ਸਖਾਦੇ ਤਾਂ ਵੀ ਪੀੜ ਹੁੰਦੀ ਹੈ ਹੁਣ ਤੁਸੀਂ ਕੀ ਮੰਨ ਕਰਦੇ ਤੁਸੀਂ ਉਹ ਕੀ ਕਹਿੰਦੇ ਕਿ ਸਕੂਲ ਦੀ ਵੈਨ ਤੇ ਕਾਰਵਾਈ ਹੋਣੀ ਚਾਹੀਦੀ ਐਫ ਆਈ ਆਰ ਹੋਣੀ ਚਾਹੀਦੀ ਠੀਕ ਤੇ ਇਹ ਮਾਮਲਾ ਸਾਰਾ ਤੇ ਕਿਹੜਾ ਸਕੂਲ ਕੀ ਵਕਿਆ ਹੋਇਆ ਜੀ ਕਿਹਾ ਜੇ ਨਾ ਕੋਈ 3:00 ਵਜੇ ਕਰੀਬ ਗਮਟਾਲਾ ਦੇ ਵਿੱਚ ਸਟਾਲਵਰਡ ਸਕੂਲ ਦਾ ਬੱਚਾ ਸਦਾ ਤੇ ਸਕੂਲ ਦੀ ਵੈਨ ਤੇ ਆ ਰਿਹਾ ਸੀਗਾ ਉਹ ਸਕੂਲ ਦੀ ਵੈਨ ਤੋਂ ਉਤਰ ਲੱਗਿਆ ਜਿਹੜਾ ਨਾ ਪਿਛਲਾ ਟਾਇਰੋ ਦੇ ਬੱਚੇ ਦੇ ਲਾਤੇ ਉਹਦੇ ਨਾਲ ਸੱਟ ਲੱਗ ਗਈ ਤੇ ਉਹ ਜੇਰੇ ਲਾਜ ਆ ਪਾਰਵਤੀ ਹਸਪੀਟਲ ਦੇ ਵਿੱਚ ਪਾਰਵਤੀ ਹਸਪੀਟਲ ਚ ਜੇਰੇ ਲਾਜ ਆ ਐਸ ਵੇਲੇ ਤੇ ਜਿਹੜਾ ਸਕੂਲ ਸਟਾਫ ਦੇ ਨੇ ਉਹਨਾਂ ਨੇ ਜਾ ਕੇ ਪਤਾ ਲਿਆ ਬੱਚੇ ਦਾ ਬੱਚਾ ਠੀਕ ਆ ਹੁਣ ਤੇ ਆਪਰੇਟ ਹੋਣਾ ਹੋਂਦਾ ਤੇ ਕੰਪਲੇਂਟ ਕਿਤੇ ਵੱਲੋਂ ਅੱਜ ਆ ਗਈ ਤੁਹਾਡੇ ਕੋਲ ਕੰਪਲੇਂਟ ਸਾਨੂੰ ਆਈ ਆ ਹਸਪੀਟਲ ਵੱਲੋਂ ਵੀ ਆ ਗਈ ਇਨਫੋਰਮੇਸ਼ਨ ਸਾਨੂੰ ਵੀ ਇੱਕ ਬੱਚਾ ਇੰਜ ਸਾਡਾ ਐਕਸੀਡੈਂਟ ਕੇਸ ਹੋਇਆ ਬਾਕੀ ਉਹਨਾਂ ਦੇ ਪੇਰੈਂਟਸ ਨਾਲ ਗੱਲ ਹੋ ਗਈ ਉਹ ਕਹਿੰਦੇ ਸਕੂਲ ਆ ਲੈਣਾ ਸਾਨੂੰ ਸਹਿਯੋਗ ਆ ਪਰ ਫਿਰ ਵੀ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ